ਕੀ ਹਾਲ ਆਕਾਸ਼?
ਠੀਕ ਆ, ਵਧੀਆ।
ਬਾਈ ਯਾਰ, ਤੇਰੇ ਨਾਲ ਇੱਕ ਨਾ ਕੰਮ ਆਇਆ ਸੀਗਾ ਮੈਂ ਯਾਰ।
ਦੱਸ ਦੱਸ।
ਯਾਰ ਨਾ ਮੇਰੀ ਡਰਮੀ ਖਰਾਬ ਹੋ ਗਈ, ਮੈਂ ਸਪਰੇਅ ਕਰੀ ਜਾਂਦਾ ਸੀ। ਵੀਰ ਬਣ ਕੇ ਨਾ ਭੂੰਡ ਜਾ ਦੇ ਯਾਰ ਆਪਦੇ ਵਾਲਾ।
ਉਹ ਯਾਰ, ਮੈਂ ਨਾ ਊਂ ਤਾਂ ਕੰਮ ਕੀਤਾ ਬੰਦ, ਮੇਰੇ ਅੱਗੇ ਵੀ ਦੋ ਤਿੰਨ ਡਰਮਾਂ ਖਰਾਬ ਹੋ ਗਈਆਂ। ਬਾਕੀ ਤੂੰ ਹੁਣ ਲਿਹਾਜ਼ ਵਾਲਾ ਬੰਦਾ, ਮੂੰਹ ਮੱਥੇ ਲੱਗਦਾ ਰਹਿਣਾ, ਤੈਨੂੰ ਮੈਂ ਜਵਾਬ ਵੀ ਨਹੀਂ ਦੇ ਸਕਦਾ। ਕੋਈ ਗੱਲ ਨਹੀਂ, ਲੈ ਜਾ।
ਲਿਆ, ਕਿੱਥੇ ਪਿਆ?
ਪਿਆ ਤਾਂ ਆਹ, ਪਰ ਇੱਕ ਗੱਲ ਆ।
ਕੀ ਬਾਈ?
ਉਰੇ ਆ, ਮੇਰਾ ਬੰਦਾ ਤੇਰੇ ਨਾਲ ਜਾਊਗਾ, ਆਪੇ ਸਟਾਰਟ ਕਰੂਗਾ, ਆਪੇ ਬੰਦ ਕਰੂਗਾ। ਜਿਵੇਂ ਕਹੂਗਾ ਤੂੰ ਉਵੇਂ ਹੀ ਕਰਨਾ, ਆਪਦੀ ਕੋਈ ਕਾਰਾਗਰੀ ਨਹੀਂ ਦਿਖਾਉਣੀ।
ਬਸ ਠੀਕ ਆ, ਮੈਂ ਤਾਂ ਨਜ਼ਾਰਾ ਬਣ ਗਿਆ, ਨਾਲੇ ਭੱਜ ਚਕਾਈ ਜਾਊਗਾ ਮੈਨੂੰ, ਨਾਲੇ ਸਟਾਰਟ ਕਰੀ ਜਾਊਗਾ।
ਠੀਕ ਆ।
ਯਾਰ ਇਹਨੂੰ ਆਪਾਂ ਸਟਾਰਟ ਕਰਕੇ ਵੇਖ ਹੀ ਲਵਾਂ।
ਤੂੰ ਮੇਰੇ ਪਿੱਛੇ ਆਪਣਾ ਰੱਸੀ ਨੂੰ ਹੱਥ ਕਿਵੇਂ ਲਾਇਆ ਓਏ? ਦੂਜੀ ਗੱਲ, ਤੂੰ ਇਹਨੂੰ ਥੱਲੇ ਰੱਖਤਾ, ਇਹ ਤਾਂ ਸਾਰੀ ਲਿਬੜ ਜੂਗੀ। ਕਾਕਾ ਬੱਲੀ, ਇਹਦੇ ਥੱਲੇ ਜਾਂ ਤਾਂ ਪੱਲੀ ਵਿਛਾ ਤੇ ਜਾਂ ਕੋਈ ਸਟੈਂਡ ਲੈ ਕੇ ਆ।
ਡੱਗੀ ਤੇ ਰੱਖ ਲੈਣਾ।
ਐਂ ਠੀਕ ਆ। ਕਾਕਾ ਬੱਲੀ, ਇਹਦਾ ਤੂੰ ਪਾਣੀ ਡੋਲੀ ਨਾ, ਸਾਰੀ ਨੂੰ ਜਰ ਲੱਗ ਜੂਗੀ। ਜਾਂ ਤਾਂ ਛੋਟਾ ਕੱਪ ਲੈ ਕੇ ਆ ਜਾਂ ਕੋਈ ਲੀਟਰ ਲੈ ਕੇ ਆ, ਉਹਦੇ ਨਾਲ ਪਾਣੀ ਪਾ।
ਆਹ ਲੀਟਰ ਨਾਲ ਪਾ ਲੈਣਾ।
ਹਾਂ, ਇਹਦੇ ਨਾਲ ਪਾ, ਇਹਦਾ ਗਲ ਜੂਗੀ ਸਾਰੀ ਇਹ। ਉਹ ਆਹ ਕਿਹੜੀ ਲਈ ਫਿਰਦਾ ਹੋਰ ਹੀ ਰੰਗ ਬਰੰਗ ਜੀ ਦਵਾਈ? ਇਹ ਡਰੰਮੀ ਚਿੱਟੀ ਚਟਕੋਰ ਆ, ਇਹਦਾ ਤਾਂ ਰੰਗ ਬਦਲ ਜੂਗਾ, ਇਹ ਨਾ ਪਾੜੀ।
ਉਹ ਯਾਰ, ਹੁਣ ਮੈਂ ਦਵਾਈ ਛਿੜਕਣ ਲਿਆ, ਹੋਰ ਕਿਹੜੇ ਨਾ ਮੈਂ ਫਰਸ਼ਾਂ ਤੋਂ ਮੈਂ 2 ਘੰਟੇ ਤੱਕ ਲਹੂ ਪੀ ਜਾਂਦੇ ਨੂੰ, ਇੱਕ ਮੈਂ ਹੱਥੀਂ ਛਿੜਕ ਲੈਂਦਾ। ਲੈ ਜਾ ਚੱਲ ਡਰੰਮੀ ਚੱਕ ਕੇ।
ਉਹ ਛੜਕਾਇਆ ਆ।
ਓਏ ਆ ਚੱਕ ਓਏ ਭਰਾਵਾ ਉਹਦੀ ਡਰੰਮੀ ਤੇ ਮੇਰਾ ਹਿਸਾਬ ਕਰ ਦੇ ਮੇਰਾ ਬਾਈ।
ਉਹ ਕਹੋ ਕੀ ਗੱਲ ਹੋ ਗਈ, ਡਰੰਮੀ ਦਾ ਠੀਕ ਆ।
ਤੇ ਤੈਨੂੰ ਡਰੰਮੀ ਦੀ ਪੈ ਗਈ, ਹਰੇਕ ਨਾ ਮੈਨੂੰ ਭੇਜ ਦੇਣਾ, ਅਗਲੇ ਨੂੰ ਜਵਾਬ ਦੇਣਾ ਹੁੰਦਾ ਸਿੱਧਾ ਦੇ ਦਿਆ ਕਰ। ਅਗਲਾ ਮੇਰੀ ਵੱਖੀ ਛਿੱਲ ਦਿੰਦਾ ਕੁੱਟ-ਕੁੱਟ ਕੇ। 5000 ਦੀ ਤੇਰੀ ਡਰੰਮੀ ਆ, ਜੇ ਕਿਸੇ ਨੇ ਮੇਰੇ ਥਾਂਕ ਤਾਂ ਮਾਰੀ, ਡਾਕਟਰ ਬਾਹਰੇ ਲੈ ਜਾਊਗਾ। ਮੈਂ ਤਾਂ ਚੱਲਿਆ।
ਉਹ ਗੱਲ ਤਾਂ ਸੁਣ।